ਹਾਂਜੀ, ਅੱਜ ਇੱਕ ਕਹਾਣੀ, ਕਹਾਣੀ ਦਾ ਨਾਮ ਹੈ ਖੁਸ਼ ਵਿਅਕਤੀ ਦੀ ਕਮੀਜ਼। ਕਿ ਉਹ ਕਿਹੜਾ ਵਿਅਕਤੀ ਹੈ ਜਿਸ ਦੀ ਕਮੀਜ਼ ਪਾ ਕੇ ਇਨਸਾਨ ਖੁਸ਼ ਰਹਿ ਸਕਦਾ ਹੈ। ਕਹਿੰਦੇ ਇੱਕ ਰਾਜਾ ਹੁੰਦਾ ਸੀ, ਉਹ ਬਹੁਤ ਬਿਮਾਰ ਹੋ ਗਿਆ। ਸਾਰੇ ਵੈਦਾਂ ਨੂੰ ਬੁਲਾਇਆ ਗਿਆ ਹੈ ਅਤੇ ਵੀ ਉਹਦਾ ਨਬਜ਼ ਦੇਖ ਕੇ ਉਹਨਾਂ ਨੇ ਚੈੱਕ ਕੀਤਾ। ਉਹਨਾਂ ਨੇ ਕਿਹਾ ਰਾਜਾ ਬਿਲਕੁਲ ਠੀਕ ਹੈ, ਕੋਈ ਇਸ ਨੂੰ ਮਾਨਸਿਕ ਪਰੇਸ਼ਾਨੀ ਹੈ। ਤਾਂ ਇੱਕ ਦੋ ਹੋਰ ਵੈਦ ਨੂੰ ਬੁਲਾਇਆ ਗਿਆ ਹੈਗਾ ਵੀ ਰਾਜੇ ਦਾ ਪੂਰਾ ਉਹਨਾਂ ਨੇ ਮਤਲਬ ਪੰਜ ਛੇ ਦਿਨ ਉਹਨਾਂ ਨੂੰ ਚੈੱਕਅਪ ਕੀਤਾ ਜਾਂ ਕਿਸ ਤਰ੍ਹਾਂ ਉਹਨਾਂ ਦੇ ਨਾਲ ਰਹੇ, ਵੀ ਕੀ ਬੜਾ ਪੁੱਛਿਆ ਵੀ ਰਾਜੇ ਨੂੰ ਕੋਈ ਮਨ ਦੇ ਵਿੱਚ ਚਿੰਤਾ? ਉਹ ਕਹਿੰਦਾ ਨਹੀਂ ਵੀ, ਪਰ ਮੇਰਾ ਮਨ ਬੜਾ ਉਦਾਸ ਜਿਹਾ ਰਹਿੰਦਾ ਹੈਗਾ, ਵੀ ਖੁਸ਼ ਨਹੀਂ ਰਹਿੰਦਾ, ਕੋਈ ਪ੍ਰੋਪਰ ਕੰਮ ਨਹੀਂ ਮੈਂ ਕਰ ਪਾ ਪਾਉਂਦਾ ਹੈਗਾ। ਤਾਂ ਫਿਰ ਇੱਕ ਵੈਦ ਨੇ ਦੱਸਿਆ ਵੀ ਤੁਸੀਂ ਇਸ ਤਰ੍ਹਾਂ ਕਰੋ, ਪੂਰੇ ਰਾਜ ਦੇ ਵਿੱਚੋਂ ਜਿਹੜਾ ਸਭ ਤੋਂ ਖੁਸ਼ ਵਿਅਕਤੀ ਹੈ ਉਸਦੀ ਕਮੀਜ਼ ਲਿਆ ਕੇ ਰਾਜੇ ਨੂੰ ਪਹਿਨਾਓ ਹੈ। ਅਤੇ ਰਾਜੇ ਨੇ ਹੁਕਮ ਦੇ ਦਿੱਤਾ ਆਪਣੇ ਸਿਪਾਹੀਆਂ ਨੂੰ, ਆਪਣੇ ਮੰਤਰੀਆਂ ਨੂੰ, ਸਾਰੇ ਚਾਰੇ ਦਿਸ਼ਾਵਾਂ 'ਚ ਚਲੇ ਗਏ, ਪੂਰੇ ਰਾਜ ਦੇ ਵਿੱਚ ਢਿੰਡੋਰਾ ਪਟਵਾਇਆ ਗਿਆ ਵੀ ਰਾਜੇ ਨੂੰ ਜਿਹੜਾ ਸਭ ਤੋਂ ਖੁਸ਼ ਵਿਅਕਤੀ ਹੈ ਉਸਦੀ ਕਮੀਜ਼ ਚਾਹੀਦੀ ਹੈ। ਅੱਛਾ, ਲੋਕੀ ਵੀ ਅਲੱਗ-ਅਲੱਗ ਗੱਲਾਂ ਕਰਨ ਲੱਗ ਗਏ, ਹਾਸੇ ਪਾਉਣ ਲੱਗ ਗਏ ਵੀ ਰਾਜਾ ਤਾਂ ਇੰਨਾ ਅਮੀਰ ਹੈ, ਜਿਹੜੀ ਮਰਜ਼ੀ ਕਮੀਜ਼ ਬਾਜ਼ਾਰ 'ਚੋਂ ਖਰੀਦ ਕੇ ਆਪਣਾ ਪਹਿਨ ਸਕਦਾ ਹੈਗਾ, ਵੀ ਖੁਸ਼ ਵਿਅਕਤੀ ਦੀ ਕੋਈ ਉਹਨਾਂ ਨੂੰ ਸਮਝ ਹੀ ਨਾ ਆਈ ਇਸ ਚੀਜ਼ ਦੀ ਹੈਗਾ। ਅਤੇ ਪੂਰਾ ਮਹੀਨਾ ਸਾਰੇ ਮੰਤਰੀ, ਸਾਰੇ ਸਿਪਾਹੀ ਚਾਰਾਂ ਦਿਸ਼ਾਵਾਂ ਦੇ ਵਿੱਚ ਘੁੰਮਦੇ ਰਹੇ ਅਤੇ ਜਿਸ ਦੇ ਵੀ ਘਰ ਜਾਂਦੇ, ਮਤਲਬ ਜਿਵੇਂ ਮੰਤਰੀ ਸੀ ਉਹ ਘਰ ਗਿਆ, ਉਹ ਬਹੁਤ ਅਮੀਰ ਆਦਮੀ ਸੀ, ਉਹ ਕਹਿੰਦਾ ਸਾਨੂੰ ਤੇਰੀ ਕਮੀਜ਼ ਚਾਹੀਦੀ ਹੈ। ਉਹਨੂੰ ਸਾਰੀ ਕਹਾਣੀ ਦੱਸਦਾ ਵੀ ਇਸ ਤਰ੍ਹਾਂ ਰਾਜੇ ਦਾ ਮਨ ਉਦਾਸ ਹੈ ਅਤੇ ਉਹਨੇ ਪਹਿਨਣੀ ਹੈ ਤੇਰੀ, ਕਿਉਂਕਿ ਤੂੰ ਬਹੁਤ ਅਮੀਰ ਹੈ, ਤੂੰ ਬਹੁਤ ਖੁਸ਼ ਹੋਏਗਾ। ਉਹ ਕਹਿੰਦਾ ਨਹੀਂ ਵੀ ਮੈਂ ਖੁਸ਼ ਨਹੀਂ ਹਾਂ, ਵੀ ਮੇਰੀ ਪਤਨੀ ਜਿਹੜੀ ਆ ਬਹੁਤ ਬਿਮਾਰ ਰਹਿ ਰਹੀ ਆ, ਪੰਜ ਛੇ ਸਾਲ ਤੋਂ ਹੈ। ਮੈਂ ਅਮੀਰ ਜ਼ਰੂਰ ਹਾਂ ਪਰ ਮੇਰਾ ਪੈਸਾ ਜਿਹੜਾ ਸਾਰਾ ਬਿਮਾਰੀ 'ਤੇ ਲੱਗ ਰਿਹਾ। ਕਹਿੰਦਾ ਮੇਰੇ ਨਾਲ ਵਾਲਾ ਪੜੋਸੀ ਆ, ਉਹ ਬਹੁਤ ਖੁਸ਼ ਹੈ, ਵੀ ਉਸਦੀ ਲੈ ਲਓ ਤੁਸੀਂ। ਉਸਦੇ ਘਰ ਜਾਂਦੇ ਹੈ ਅਤੇ ਉਹ ਕਹਿੰਦਾ ਵੀ ਹਾਂ ਮੈਂ ਅਮੀਰ ਹਾਂ ਪਰ ਮੇਰੇ ਕੋਈ ਬੱਚਾ ਨਹੀਂ ਹੈ। ਕਹਿੰਦਾ ਮੇਰੀ ਸਾਰੀ ਜ਼ਮੀਨ ਜਾਇਦਾਦ ਮੈਂ ਕਿਹਨੂੰ ਦੇ ਕੇ ਜਾਊਂਗਾ ਹੈਗਾ। ਅਤੇ ਇਸੇ ਤਰ੍ਹਾਂ ਉਹ ਘੁੰਮਦੇ ਘੁੰਮਦੇ ਪੂਰਾ ਮਹੀਨਾ ਬੀਤ ਜਾਂਦਾ ਵੀ ਕੋਈ ਵੀ ਵਿਅਕਤੀ ਉਹਨਾਂ ਨੂੰ ਲੱਭਦਾ ਨਹੀਂ ਹੈ ਵੀ ਜਿਹੜਾ ਖੁਸ਼ ਹੋਵੇ, ਜਿਹੜਾ ਜਿਹਦੀ ਕਮੀਜ਼ ਲਿਆ ਕੇ ਉਹ ਰਾਜੇ ਨੂੰ ਜਿਹੜਾ ਹੈ ਪਹਿਨਾ ਸਕਣ ਹੈ। ਅਤੇ ਉਹ ਮੰਤਰੀ ਥੱਕ ਹਾਰ ਕੇ ਇੱਕ ਦਿਨ ਨਦੀ ਦੇ ਕਿਨਾਰੇ ਬੈਠੇ ਹੁੰਦੇ ਆ, ਸ਼ਾਮ ਦਾ ਟਾਈਮ ਹੁੰਦਾ, ਅਤੇ ਉਹ ਬੜਾ ਉਹ ਕਹਿੰਦੇ ਅਸੀਂ ਰਾਜੇ ਨੂੰ ਕੀ ਕਹਾਂਗੇ ਵੀ ਤੀਹ ਦਿਨ ਹੋ ਗਏ ਅਸੀਂ ਕੁਛ ਇਹ ਕਮੀਜ਼ ਹੀ ਨਹੀਂ ਇੱਕ ਲੱਭ ਸਕੇ, ਇੱਕ ਖੁਸ਼ ਵਿਅਕਤੀ ਦੀ ਕਮੀਜ਼ ਨਹੀਂ ਤੇਰੇ ਲਈ ਲੱਭ ਸਕੇ ਹੈਗਾ। ਤਾਂ ਇੱਕ ਵਿਅਕਤੀ ਆਪਣਾ ਉੱਥੇ ਨਦੀ ਦੇ ਕਿਨਾਰੇ ਬੈਠਾ ਹੁੰਦਾ, ਆਪਣੀ ਮਸਤੀ 'ਚ ਰਾਮ ਦੀ ਭਗਤੀ ਕਰ ਰਿਹਾ ਹੈ ਅਤੇ ਆਪਣਾ ਸ਼ਬਦ ਗੁਣਗੁਣਾ ਰਿਹਾ ਕਦੀ ਉਹ ਹੈ। ਉਹਨੂੰ ਦੇਖਦੇ ਹਾਂ ਵੀ ਇਹ ਇਹ ਸਭ ਤੋਂ ਖੁਸ਼ ਵਿਅਕਤੀ ਲੱਗ ਰਿਹਾ ਹੈਗਾ। ਉਹਦੇ ਕੋਲ ਜਾਂਦੇ ਹੈ, ਕਹਿੰਦੇ ਵੀ ਤੂੰ ਸਾਨੂੰ ਸਭ ਤੋਂ ਖੁਸ਼ ਵਿਅਕਤੀ ਲੱਗ ਰਿਹਾ ਇਸ ਦੁਨੀਆ ਦਾ। ਉਹ ਕਹਿੰਦਾ, ਹਾਂ, ਇਸ 'ਚ ਕੋਈ ਸ਼ੱਕ ਨਹੀਂ ਹੈ, ਮੈਂ ਸਭ ਤੋਂ ਖੁਸ਼ ਵਿਅਕਤੀ ਹਾਂ। ਕਹਿੰਦਾ ਹੈ ਉਹ ਉਹਨੂੰ ਸਾਰੀ ਕਹਾਣੀ ਦੱਸਦੇ। ਉਹ ਕਹਿੰਦੇ, ਤੇਰੀ ਕਮੀਜ਼ ਚਾਹੀਦੀ ਹੈ ਰਾਜੇ ਨੂੰ। ਉਹ ਕਹਿੰਦਾ, ਮੈਂ ਤਾਂ ਕੋਈ ਕਮੀਜ਼ ਹੀ ਨਹੀਂ ਪਾਉਂਦਾ, ਮੈਂ ਤਾਂ ਸ਼ਾਲ ਪਾਇਆ ਹੋਇਆ ਇਹ ਹੈ। ਅਤੇ ਉਹ ਕਹਿੰਦਾ ਵੀ ਸਾਨੂੰ ਸਾਰੀ ਪਹਾ ਕਹਾਣੀ ਦੱਸਦੇ ਹੈ ਵੀ ਤੂੰ ਰਾਜੇ, ਉਹ ਕਹਿੰਦਾ ਮੈਨੂੰ ਰਾਜੇ ਨਾਲ ਮਿਲਾ ਦਿਓ। ਅਤੇ ਰਾਜੇ ਅਤੇ ਉਸ ਵਿਅਕਤੀ ਦੀ ਮੀਟਿੰਗ ਕਰਵਾਈ ਜਾਂਦੀ ਹੈ ਇਕੱਲੇ 'ਚ। ਤਾਂ ਉਹ ਰਾਜੇ ਨੂੰ ਕਹਿੰਦਾ ਕਿ ਇਹ ਜਿਹੜੀਆਂ ਤੇਰੀ ਖੁਸ਼ੀ ਹੈ, ਇਹ ਅੰਦਰੋਂ ਮਨ ਤੋਂ ਹੈ। ਕਹਿੰਦਾ ਵੀ ਇਹ ਕੋਈ ਇਹ ਨਹੀਂ ਵੀ ਤੈਨੂੰ ਕੋਈ ਦੇ ਜੇਗਾ ਖੁਸ਼ੀ ਹੈਗਾ। ਉਹ ਕਹਿੰਦਾ ਤੂੰ ਆਪਣੇ ਪਰਿਵਾਰ ਦੇ ਨਾਲ ਰਹਿਣਾ, ਵਿਚਰਨਾ, ਆਪਣੇ ਦੋਸਤਾਂ ਦੇ ਨਾਲ ਵਿਚਰਨਾ ਔਰ ਪਰਮਾਤਮਾ ਦਾ ਹਰ ਵਕਤ ਧੰਨਵਾਦ ਕਰਨਾ, ਜੋ ਤੈਨੂੰ ਮਿਲਿਆ ਉਸਦਾ ਧੰਨਵਾਦ ਹਰ ਵਕਤ ਕਰਨਾ ਹੈਗਾ। ਕੁਦਰਤ ਨਾਲ ਪਿਆਰ ਕਰਨਾ ਤੈਨੇ ਅਤੇ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਣਾ ਵੀ ਜੋ ਤੂੰ ਦਿੱਤਾ, ਜੋ ਤੂੰ ਕਰ ਰਿਹਾ, ਉਹ ਸਭ ਠੀਕ ਹੈ। ਅਤੇ ਰਾਜ ਮਹਿਲ ਦੇ ਜਿਹੜੇ ਲੋਕ ਹੈ, ਤੇਰੇ ਰਾਜੇ ਦੇ ਅੰਡਰ ਆਉਂਦੇ ਆ, ਜਿਹੜੇ ਲੋਕ ਰਹਿੰਦੇ ਆ, ਤੇਰਾ ਪਰਿਵਾਰ ਹੈ ਉਹ, ਉਹਦੇ ਨਾਲ ਤੈਨੇ ਮੇਲ ਮਿਲਾਪ ਰੱਖਣਾ ਹੈ। ਅਤੇ ਕਹਿੰਦਾ ਤੂੰ ਆਪਣਾ ਕੁਛ ਟਾਈਮ ਇਹੋ ਜਿਹਾ ਫਿਕਸ ਕਰ ਵੀ ਸੁਬਾਹ ਬੈਠ, ਜਿਹੜਾ ਤੇਰੇ ਕੋਲ ਰਾਜ ਉਰੇ ਤੇਰੇ ਰਾਜੇ ਦੇ ਵਿੱਚ, ਮਤਲਬ ਰਾਜ ਦੇ ਵਿੱਚ ਜੋ ਲੋਕ ਰਹਿੰਦੇ ਹੈ, ਉਹ ਤੇਰੇ ਕੋਲ ਆਉਣ, ਤੇਰਾ ਦੁੱਖ, ਤੇਰੇ ਨਾਲ ਦੁੱਖ ਸੁੱਖ ਆਪਣਾ ਸਾਰਾ ਸਾਂਝਾ ਕਰਨ, ਵੀ ਕੁਛ ਟਾਈਮ ਤੂੰ ਉਹਨਾਂ ਨਾਲ ਬਤੀਤ ਕਰੇ, ਉਹ ਬੇਝਿਜਕ ਆ ਕੇ ਤੈਨੂੰ ਮਿਲ ਸਕਣ। ਅਤੇ ਕੁਦਰਤ ਨਾਲ ਪਿਆਰ ਕਰਨ ਦਾ ਮਤਲਬ ਇਹ ਹੈ ਕਿ ਕੁਦਰਤ ਤੂੰ ਪਾਣੀ ਦੇ ਪ੍ਰਬੰਧ ਕਰ, ਫਲਦਾਰ ਪੌਦੇ ਲਾ ਅਤੇ ਜਿਹੜੇ ਲੋਕ ਰਾਹਗੀਰ ਆਉਂਦੇ ਹੈ, ਉਹ ਆਪਣਾ ਜਿਹੜਾ ਹੈ ਵਧੀਆ ਫਲ ਖਾ ਕੇ, ਅੱਛਾ ਪਾਣੀ ਪੀ ਕੇ ਉਹ ਤੈਨੂੰ ਅਸੀਸਾਂ ਦੇਣ ਹੈਗਾ। ਅਤੇ ਕਹਿੰਦਾ ਵੀ ਤਾਂ ਤੂੰ ਤੇਰੇ ਮਨ ਦੀ ਜਿਹੜੀ ਹੈ ਖੁਸ਼ੀ ਜਿਹੜਾ ਹੈ ਤੈਨੂੰ ਪ੍ਰਾਪਤ ਹੋਏਗੀ, ਕਮੀਜ਼ ਪਹਿਨਣ ਨਾਲ ਨਹੀਂ ਹੋਣੀ ਹੈ। ਤਾਂ ਫਿਰ ਰਾਜੇ ਨੂੰ ਬਹੁਤ ਇਸ ਚੀਜ਼ ਦੀ ਮਿਲਦੀ ਹੈ। ਤਾਂ ਰਾਜਾ ਮਤਲਬ ਟਾਈਮ ਪੰਦਰਾਂ ਵੀਹ ਦਿਨ ਆਪਣਾ ਸਾਰਾ ਸ਼ਡਿਊਲ ਚੇਂਜ ਕਰਦਾ, ਆਪਣੇ ਰਾਜ ਦੇ ਲੋਕਾਂ ਨੂੰ ਮਿਲਦਾ, ਉੱਥੇ ਮਤਲਬ ਪਾਣੀ ਦਾ ਪ੍ਰਬੰਧ ਕਰਦਾ, ਫਲਦਾਰ ਪੌਦੇ ਲਗਾਉਂਦਾ, ਉੱਥੇ ਆਉਂਦਾ ਜਾਂਦਾ ਰਹਿੰਦਾ ਜਿੱਥੇ ਉਹਦਾ ਕੰਮ ਚੱਲ ਰਿਹਾ ਹੁੰਦਾ। ਤਾਂ ਉਹ ਰਾਜੇ ਦੀ ਜਿਹੜੀ ਆ ਪ੍ਰਵਿਰਤੀ ਚੇਂਜ ਹੋ ਜਾਂਦੀ ਹੈ, ਪਰਮਾਤਮਾ ਦੀ ਭਗਤੀ ਵੱਲ ਲਗਾ ਲੈਂਦਾ ਆਪਣਾ ਮਨ ਹੈ। ਤਾਂ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਰਾਜਾ ਅਤੇ ਉਸ ਵਿਅਕਤੀ ਜਿਹੜਾ ਉਹਨੂੰ ਮਿਲਿਆ ਹੁੰਦਾ, ਉਹਨੂੰ ਆਪਣਾ ਜਿਹੜਾ ਮੰਤਰੀ ਬਣਾ ਲੈਂਦਾ ਹੈ। ਇਹ ਜਿਹੜੀ ਹੈ ਕਹਾਣੀ ਦਾ ਸ਼ੀਰਸ਼ਕ ਇਹੀ ਹੈ ਕਿ ਜੋ ਅਸੀਂ ਕਰਮ ਕਰਦੇ ਹਾਂ, ਉਸ ਪਰਮਾਤਮਾ ਦੀ ਭਗਤੀ 'ਚ ਲੀਨ ਹੋ ਕੇ ਜੋ ਵੀ ਸਾਡੇ ਕਰਮ ਹੈ, ਖਾਲੀ ਬੈਠ ਕੇ ਜਿਹੜਾ ਹੈ ਅਸੀਂ ਭਗਤੀ ਵੀ ਨਹੀਂ ਕਰ ਸਕਦੇ। ਕੰਮ ਕਰਦੇ ਕਰਦੇ ਅਸੀਂ ਜਿਹੜੀ ਹੈ ਉਹ ਪਰਮਾਤਮਾ ਦੀ ਭਗਤੀ ਦੇ ਵਿੱਚ ਉਸ ਕਰਮ ਨੂੰ ਹੀ ਆਪਣੀ ਭਗਤੀ ਮੰਨੀਏ, ਇਹੀ ਸਭ ਤੋਂ ਵਧੀਆ ਖੁਸ਼ੀ ਸਾਡੇ ਲਈ ਹੋਈ। Thank you.